ਦੇ ਵਿੱਚ ਪਹੁੰਚੇ ਹੋਏ ਸਾਰੇ ਕਲੱਬ ਮੈਂਬਰਸ ਨੂੰ ਮੈਂ ਬਹੁਤ-ਬਹੁਤ ਵਧਾਈ ਦਿੰਦੀ ਹਾਂ। ਮੇਰੇ ਨਾਲ ਇਸ ਮੀਟ ਦੇ ਵਿੱਚ ਸ਼ਮੂਲੀਅਤ ਕਰ ਰਹੇ ਸਾਡੇ ਸ਼ਹਿਰ ਦੇ ਬੜੇ ਨੌਜਵਾਨ ਮੇਅਰ ਪਦਮ, ਉਹਨਾਂ ਦੇ ਨਾਲ ਕਲੱਬ ਦੇ ਦੂਰੋਂ ਦੂਰੋਂ ਆਏ ਹੋਏ ਰਾਈਡਰਸ, ਕਰਨਾਟਕਾ ਤੋਂ ਕੁੱਦਾ ਜੀ, ਜਿਨ੍ਹਾਂ ਦੀ ਹੁਣੇ ਇੰਟਰਵਿਊ ਅਸੀਂ ਸੁਣੀ ਹੈ, ਪਠਾਨਕੋਟ ਤੋਂ ਜਿਹੜੇ ਰਾਈਡਰਸ ਆਏ ਹੋਏ ਨੇ, ਉਹਨਾਂ ਨੂੰ ਵੀ ਬਠਿੰਡਾ ਵੱਲੋਂ, ਬਠਿੰਡਾ ਪ੍ਰਸ਼ਾਸਨ ਵੱਲੋਂ ਜੀ ਆਇਆਂ ਨੂੰ ਕਹਿੰਦੀ ਹਾਂ। ਜਿੱਥੋਂ ਤੱਕ ਕਲੱਬ ਦਾ ਸਵਾਲ ਹੈ, ਮੈਂ ਸਮਝਦੀ ਹਾਂ ਕਿ ਪਿਛਲੇ 2 ਸਾਲਾਂ ਦੇ ਵਿੱਚ ਬਾਈਕ ਰਾਈਡਿੰਗ ਨੂੰ, ਇਸ ਸ਼ੌਂਕ ਨੂੰ, ਇਸ ਐਡਵੈਂਚਰ ਨੂੰ ਪ੍ਰਫੁੱਲਿਤ ਕਰਨ ਦੇ ਵਿੱਚ ਕਲੱਬ ਦਾ ਬਹੁਤ ਵੱਡਾ ਯੋਗਦਾਨ ਹੈ। ਇਸ ਸ਼ੌਂਕ ਦੇ ਨਾਲ ਦੋ ਚੀਜ਼ਾਂ ਬਹੁਤ ਅਹਿਮ ਜੁੜੀਆਂ ਹੋਈਆਂ ਨੇ। ਪਹਿਲੀ ਚੀਜ਼ ਉਹ ਹੈ ਸੇਫਟੀ। ਪਿੱਛੇ ਜਿਹੇ ਅਸੀਂ ਦੇਖਿਆ ਕਿ ਪੰਜਾਬ ਨੇ ਬੜਾ ਹੀ ਹਰਮਨ ਪਿਆਰਾ ਗਾਇਕ ਇੱਕ ਹਾਦਸੇ ਦੇ ਵਿੱਚ ਗਵਾ ਦਿੱਤਾ। ਇਸੇ ਤਰ੍ਹਾਂ ਬਹੁਤ ਸਾਰੇ ਐਕਸੀਡੈਂਟਸ ਹਰ ਰੋਜ਼ ਪੰਜਾਬ ਦੇ ਵਿੱਚ ਹੁੰਦੇ ਨੇ। ਇਸ ਸ਼ੌਂਕ ਦੇ ਨਾਲ ਔਰ ਡਰਾਈਵਿੰਗ ਦੇ ਨਾਲ, ਦੋਨਾਂ ਦੇ ਨਾਲ ਸੇਫਟੀ ਬਹੁਤ ਵੱਡਾ ਪਹਿਲੂ ਹੈ। ਮੈਂ ਲਹਿਰੀ ਸਾਹਿਬ ਦੇ ਨਾਲ ਅਕਸਰ ਗੱਲ ਕਰਦੀ ਸੀ ਕਿ ਕਲੱਬ ਦੇ ਨਾਲ ਅਸੀਂ ਇਸ ਪਾਸੇ ਵੀ ਆਪਣਾ ਜਿਹੜਾ ਉਪਰਾਲਾ ਹੈ ਉਹ ਕਰਨਾ ਹੈ। ਔਰ ਦੂਸਰੀ ਗੱਲ ਜਿਹੜੀ ਹੈ ਕਿ ਰਾਈਡਿੰਗ ਤੇ ਡਰਾਈਵਿੰਗ ਇਹ ਜ਼ਰੂਰਤ ਵੀ ਹੈ, ਸ਼ੌਂਕ ਵੀ ਹੈ ਤੇ ਜ਼ਰੂਰਤ ਵੀ ਹੈ। ਪਹਿਲਾਂ ਪਹਿਲ ਕੀ ਹੁੰਦਾ ਸੀ ਕਿ ਲੇਡੀਜ਼ ਜਿਹੜੀਆਂ ਸੀ ਉਹ ਇਕਨੋਮੀ ਦਾ ਐਡਾ ਵੱਡਾ ਕੋਈ ਹਿੱਸਾ ਨਹੀਂ ਸਨ ਤੇ ਬਾਹਰ ਅੰਦਰ ਆਉਣਾ ਜਾਣਾ ਜਿਹੜਾ ਸੀ ਉਹ ਬਹੁਤ ਸੀਮਿਤ ਹੁੰਦਾ ਸੀ ਤੇ ਕਦੇ ਇਸ ਦੀ ਜ਼ਰੂਰਤ ਮਹਿਸੂਸ ਹੋਈ ਵੀ ਨਹੀਂ ਸੀ। ਜਦੋਂ ਸਮਾਂ ਪ੍ਰੋਗਰੈਸਿਵ ਹੋਇਆ ਤੇ ਔਰਤਾਂ ਨੇ ਇਕਨੋਮੀ ਦੇ ਵਿੱਚ ਵੀ ਪਾਰਟ ਲੈਣਾ ਸ਼ੁਰੂ ਕੀਤਾ, ਸਮਾਜ ਦਾ, ਐਡਮਿਨਿਸਟ੍ਰੇਸ਼ਨ ਦਾ, ਇਕਨੋਮੀ ਦਾ, ਹਰ ਪਾਸੇ ਹਰ ਖੇਤਰ ਦੇ ਵਿੱਚ ਜਦੋਂ ਅਹਿਮ ਅੰਗ ਬਣੇ ਤਾਂ ਸਭ ਤੋਂ ਵੱਡੀ ਲੋੜ ਜਿਹੜੀ ਸੀ ਉਹ ਇਹ ਸੀ ਕਿ ਟਰਾਂਸਪੋਰਟ ਦੇ ਜਿਹੜੇ ਸਾਧਨ ਹੈ ਉਹਨਾਂ ਦੇ ਉੱਤੇ ਉਹਨਾਂ ਨੂੰ ਆਉਣਾ ਚਾਹੀਦਾ ਹੈ, ਉਹ ਸਿੱਖਣਾ ਚਾਹੀਦਾ ਹੈ।
ਲਹਿਰੀ ਸਾਹਿਬ ਦੀ ਗੱਲ ਬੜੀ ਜਾਇਜ਼ ਮੈਨੂੰ ਲੱਗੀ ਕਿ ਹੁੰਦਾ ਕੀ ਹੈ ਕਿ ਜਦੋਂ ਕੋਈ ਡਿਊਟੀਆਂ ਲੱਗਦੀਆਂ ਨੇ ਤਾਂ ਲੇਡੀਜ਼ ਨੂੰ ਇੱਕ ਛੱਡ ਕੇ ਆਉਣ ਵਾਲਾ ਟਾਈਮ ਵੀ ਹੁੰਦਾ ਤੇ ਇੱਕ ਲੈ ਕੇ ਆਉਣ ਵਾਲਾ ਟਾਈਮ ਵੀ ਹੁੰਦਾ ਹੈ। ਲੇਕਿਨ ਇੱਕ ਪਾਸੇ ਉਹ ਵੀ ਲੇਡੀਜ਼ ਹੁੰਦੀਆਂ ਨੇ ਜਿਹੜੀਆਂ ਆਪ ਹੀ ਬੱਚਿਆਂ ਨੂੰ ਵੀ ਲੈ ਕੇ ਆਉਂਦੀਆਂ ਨੇ, ਘਰ ਦਾ ਰਾਸ਼ਨ ਵੀ ਲੈ ਕੇ ਆਉਂਦੀਆਂ ਨੇ। ਉਹਨਾਂ ਨੇ ਆਪਦੀ ਕਾਈਨੈਟਿਕ, ਆਪਦੀ ਕੋਈ ਨਾ ਕੋਈ ਬਾਈਕ ਰੱਖੀ ਹੋਈ ਹੈ ਔਰ ਉਹ ਬਿਲਕੁਲ ਆਤਮ ਨਿਰਭਰ ਨੇ, ਕਿਸੇ ਨੂੰ ਪੁੱਛਣ ਦੀ ਲੋੜ ਨਹੀਂ, ਕਿਸੇ ਨੂੰ ਦੱਸਣ ਦੀ ਲੋੜ ਨਹੀਂ। ਜਿੱਥੇ ਉਹਨਾਂ ਨੇ ਲੋੜ ਹੈ, ਘਰ ਦੀ ਲੋੜ ਹੈ, ਉਹਨਾਂ ਦੇ ਕੰਮ ਦੀ ਲੋੜ ਹੈ, ਉਹ ਜਾਂਦੀਆਂ ਨੇ ਔਰ ਆਪਣਾ ਕੰਮ ਕਰਕੇ ਆਉਂਦੀਆਂ ਨੇ। ਇਹ ਜ਼ਰੂਰਤ ਵੀ ਹੈ। ਤੇ ਦੂਜੀ ਗੱਲ ਜਿਹੜੀ ਹੈ, ਬਾਈਕ ਰਾਈਡਿੰਗ ਦੇ ਨਾਲ ਇੱਕ ਆਤਮ ਨਿਰਭਰਤਾ ਪੈਦਾ ਹੁੰਦੀ ਹੈ। ਮੈਂ ਇਹ ਗੱਲ ਇਸ ਕਰਕੇ ਕਹਿ ਸਕਦੀ ਹਾਂ ਕਿਉਂਕਿ ਬਹੁਤ ਯੰਗ ਏਜ ਦੇ ਵਿੱਚ ਜਦੋਂ ਮੈਂ ਬਾਈਕ ਰਾਈਡਿੰਗ ਸ਼ੁਰੂ ਕੀਤੀ ਤਾਂ ਮੇਰੇ ਫਾਦਰ ਨੇ ਸਭ ਤੋਂ ਪਹਿਲਾਂ ਇਹ ਉਪਰਾਲਾ ਕੀਤਾ। ਮੈਂ ਹਜੇ 6 ਸਟੈਂਡਰਡ ਦੇ ਵਿੱਚ ਸੀ ਤੇ ਮੇਰੇ ਪੈਰ ਵੀ ਮੈਨੂੰ ਯਾਦ ਆ ਥੱਲੇ ਨਹੀਂ ਸੀ ਲੱਗਦੇ ਹੁੰਦੇ, ਤੇ ਉਹਨਾਂ ਨੇ ਮੈਨੂੰ ਬਾਈਕ, ਯਾਮਾ ਬਾਈਕ ਪਹਿਲਾਂ ਚਲਾਉਣੀ ਸਿਖਾਈ। ਨਾ ਕਿ ਸਿਰਫ ਬਾਈਕ ਚਲਾਉਣੀ ਸਿਖਾਈ, ਲੇਕਿਨ ਮੇਰੀ ਸੈਲਫ ਐਸਟੀਮ ਦੇ ਵਿੱਚ ਵੀ ਬਹੁਤ ਵਾਧਾ ਹੋਇਆ। ਉਸ ਤੋਂ ਬਾਅਦ ਸਕੂਲ ਜਾਣਾ, ਕਾਲਜ ਜਾਣਾ, ਮੈਂ ਆਪੇ ਚਲੀ ਜਾਂਦੀ ਹੁੰਦੀ ਸੀ ਔਰ ਆਪੇ ਆਪਣਾ ਕੰਮ ਕਰਦੀ ਹੁੰਦੀ ਸੀ। ਸੋ ਇਸਨੇ ਮੈਨੂੰ ਬੜਾ ਜ਼ਿੰਦਗੀ ਦੇ ਵਿੱਚ ਬੜਾ ਫਾਇਦਾ ਦਿੱਤਾ। ਫਿਰ ਉਸ ਤੋਂ ਬਾਅਦ ਇਹ ਮੇਰਾ ਸ਼ੌਂਕ ਵੀ ਬਣਿਆ। ਸੋ ਇਸ ਕਰਕੇ ਮੈਂ ਲਹਿਰੀ ਸਾਹਿਬ ਨੂੰ ਇਹ ਸੁਜੈਸਟ ਕੀਤਾ ਕਿ ਕਿਉਂ ਨਾ ਆਪਾਂ ਇਹ ਆਪਣੇ ਕਲੱਬ ਵੱਲੋਂ ਉਪਰਾਲਾ ਕਰੀਏ, ਇਹ ਵਿਮਨ ਐਮਪਾਵਰਮੈਂਟ ਦੇ ਵਿੱਚ ਇੱਕ ਮੀਲ ਪੱਥਰ ਸਾਬਿਤ ਹੋਏਗਾ। ਅਕਸਰ ਪਦਮ ਨੂੰ ਯਾਦ ਹੋਏਗਾ ਕਿ ਜਦੋਂ ਕਦੇ ਮੀਟਿੰਗਸ ਹੁੰਦੀਆਂ ਹੈ ਤਾਂ ਲੇਡੀ ਸਰਪੰਚ ਜਾਂ ਲੇਡੀ ਐਮਸੀ ਜਿਹੜੀਆਂ ਹੈ, ਉਹ ਹਸਬੈਂਡਸ ਨਾਲ ਆ ਕੇ ਬੈਠ ਜਾਂਦੇ ਆ। ਉਹਦਾ ਕਾਰਨ ਇੱਕ ਇਹ ਵੀ ਹੁੰਦਾ ਵੀ ਲੈ ਕੇ ਵੀ ਉਹ ਆਉਂਦੇ, ਛੱਡ ਕੇ ਵੀ ਉਹ ਆਉਂਦੇ, ਉਹ ਮੀਟਿੰਗ 'ਚ ਵੀ ਬੈਠ ਜਾਂਦੇ ਆ। ਸੋ ਇਹ ਹਰ ਥਾਂ ਦੇ ਉੱਤੇ ਜਿਹੜਾ ਹੈਗਾ, ਇਸ ਗੱਲ ਦਾ ਲੇਡੀਜ਼ ਨੂੰ ਫਾਇਦਾ ਹੋਣਾ ਹੈ। ਔਰ ਮੈਂ ਲਹਿਰੀ ਸਾਹਿਬ ਦੀ ਨਿੱਜੀ ਤੌਰ ਤੇ ਵੀ ਬਹੁਤ ਸ਼ਲਾਘਾ ਕਰਦੀ ਹਾਂ। ਇਹਨਾਂ ਨੇ ਸਟੇਜ ਦੇ ਉੱਤੇ ਦੱਸਿਆ ਕਿ ਅੱਛੇ ਨੂੰ ਅੱਛਾ ਕਹਿਣਾ ਔਰ ਮਾੜੇ ਨੂੰ ਮਾੜਾ ਕਹਿਣਾ, ਇਹ ਲਹਿਰੀ ਸਾਹਿਬ ਗੁਣ ਹੈ ਔਰ ਇਹ ਬਹੁਤ ਘੱਟ ਲੋਕਾਂ ਦੇ ਵਿੱਚ ਹੁੰਦਾ ਹੈ, ਜੋ ਕਿ ਅੱਜ ਤੁਹਾਡੇ ਵਿੱਚ ਹੈਗਾ ਹੈ। ਔਰ ਇਸੇ ਕਰਕੇ ਸ਼ਾਇਦ ਸਾਰਾ ਬਠਿੰਡਾ ਤੁਹਾਡਾ ਪਰਿਵਾਰ ਦੀ ਔਰ ਕਲੱਬ ਦੀ ਇਸ ਗੱਲ ਦੀ ਸਰਾਹਨਾ ਕਰਦਾ ਹੈ, ਕਿਉਂਕਿ ਜਿਸ ਕਿਸਮ ਦੀ ਪੱਤਰਕਾਰਤਾ ਨੂੰ ਤੁਸੀਂ ਵਧਾਇਆ ਹੈ, ਉਹ ਅੱਜ ਕੱਲ੍ਹ ਬਹੁਤ ਘੱਟ ਦੇਖਣ ਨੂੰ ਮਿਲਦੀ ਹੈ। ਸਹੀ ਪੱਤਰਕਾਰ ਉਹੀ ਹੈ ਜੋ ਸੱਚ ਨੂੰ ਸੱਚ ਕਹੇ ਤੇ ਗਲਤ ਨੂੰ ਗਲਤ ਕਹੇ, ਠੀਕ ਨੂੰ ਠੀਕ ਕਹੇ। ਸੋ ਅੱਜ ਅਸੀਂ ਬੜਾ ਮਾਣ ਮਹਿਸੂਸ ਕਰਦੇ ਹਾਂ। ਮਾਨ ਸਾਹਿਬ ਦਾ ਮੈਂ ਬਹੁਤ ਧੰਨਵਾਦ ਕਰਦੀ ਹਾਂ, ਮੇਰੇ ਕੋਲ ਅਕਸਰ ਆਉਂਦੇ ਰਹਿੰਦੇ ਹੈ। He is literary to the heart, to the core. ਉਹ ਮੇਰੇ ਕੋਲ ਜਦੋਂ ਦਫ਼ਤਰ ਵੀ ਆਉਂਦੇ ਆ ਤੇ ਮੈਨੂੰ ਲੱਗਦਾ ਕਿ ਇੱਕ ਅੱਧੀ ਕਹਾਣੀ ਉੱਥੇ ਵੀ ਮੈਨੂੰ ਸੁਣਾ ਕੇ ਜਾਂਦੇ ਆ ਤੇ ਇੱਕ ਅੱਧੀ ਬਣਾ ਕੇ ਜਾਂਦੇ ਆ।
ਸੋ ਸਾਡਾ ਛੋਟਾ ਵੀਰ ਇੱਥੇ ਖੜਾ ਹੈ ਮੇਰੇ ਨਾਲ, ਇਹਨਾਂ ਦੇ ਸਾਰਿਆਂ ਦੇ ਨਿੱਜੀ ਸਬੰਧ ਨੇ। ਸ਼ਹਿਰ ਦੇ ਵਿੱਚ ਕੋਈ ਪ੍ਰੋਗਰਾਮ ਹੋਵੇ, he would first of all come to invite me. ਸੋ ਇਹ ਕਲੱਬ ਮੈਂਬਰਸ ਦੀ ਦਰਿਆਦਿਲੀ ਹੈ, ਇਸੇ ਕਰਕੇ ਸ਼ਾਇਦ ਇਸ ਦਰਿਆਦਿਲੀ ਦਾ ਇਹ ਨਮੂਨਾ ਹੈ ਕਿ ਜਿਹੜੇ ਇਹਨਾਂ ਨੂੰ ਬਾਈਕਸ ਪਸੰਦ ਨੇ, ਉਹ ਵੀ ਵੱਡੇ ਨੇ ਤੇ ਦਿਲ ਵੀ ਇਹਨਾਂ ਦਾ ਵੱਡਾ ਹੈ। ਸੋ ਇਸ ਕਰਕੇ ਇਸ ਉਪਰਾਲੇ ਦੇ ਵਿੱਚ ਜਿਹੜੇ ਸਾਡੇ ਲੇਡੀ ਬਾਈਕ ਰਾਈਡਰਸ ਨੇ, ਇਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ, ਕਿਉਂਕਿ ਸਿਖਾਉਣ ਵਾਲੇ ਇਹ ਨੇ ਸਕੂਲਾਂ ਕਾਲਜਾਂ ਦੇ ਵਿੱਚ। ਮੇਰਾ ਤਾਂ ਇਹੀ ਤੁਹਾਨੂੰ ਇੱਕ ਸੁਝਾਅ ਹੈ ਕਿ ਅਸੀਂ ਸਰਕਾਰੀ ਜਿਹੜੇ ਸਕੂਲ ਕਾਲਜ ਹੈ, ਪਹਿਲਾਂ ਉਹ ਲਈਏ ਔਰ ਅਸੀਂ ਇੱਕ ਹੈਲਪਲਾਈਨ ਨੰਬਰ ਵੀ ਦਈਏ ਕਿ ਜੇ ਕਿਸੇ ਨੇ ਸਿੱਖਣਾ ਤਾਂ ਉਹ ਸਾਨੂੰ ਕਾਲ ਵੀ ਕਰ ਲੇ, ਸਾਨੂੰ ਮੈਸੇਜ ਵੀ ਕਰ ਲਏ। ਸੋ ਤੁਹਾਡਾ ਇਹਦੇ ਵਿੱਚ ਬੜਾ ਵੱਡਾ ਯੋਗਦਾਨ ਰਹਿਣਾ ਹੈ ਕਿ ਲੇਡੀਜ਼ ਲੇਡੀਜ਼ ਨੂੰ ਹੀ ਅੱਗੇ ਲੈ ਕੇ ਜਾਣ, ਸ਼ਾਇਦ ਇਸ ਤੋਂ ਵੱਡੀ ਹੋਰ ਕੋਈ ਗੱਲ ਨਹੀਂ ਹੋ ਸਕਦੀ। ਸੋ ਇੱਕ ਜ਼ੋਰਦਾਰ ਤਾੜੀ ਇਹਨਾਂ ਸਾਰਿਆਂ ਦੇ ਲਈ। ਸਾਰੇ ਬਠਿੰਡਾ ਦੇ ਵਿੱਚ ਜਿਹੜੀਆਂ ਲੇਡੀਜ਼ ਨੇ, ਔਰਤਾਂ ਨੇ, ਉਹਨਾਂ ਦੇ ਲਈ ਇਹ ਇੱਕ ਆਪਦੇ ਆਪ ਦੇ ਵਿੱਚ ਐਗਜ਼ਾਮਪਲ ਨੇ ਇਹ ਸਾਰੇ। ਸੋ ਇਹਨਾਂ ਦਾ ਸ਼ੌਕ ਵੀ ਹੈ ਤੇ ਹੁਣ ਇਹ ਉਪਰਾਲਾ ਵੀ ਜਿਹੜਾ ਕਰਨ ਲੱਗੇ ਹੈ। ਜਿੱਥੋਂ ਤੱਕ ਪ੍ਰਸ਼ਾਸਨ ਦਾ ਸਵਾਲ ਹੈ, ਬਠਿੰਡਾ ਪ੍ਰਸ਼ਾਸਨ ਦੇ ਵੱਲੋਂ ਲਹਿਰੀ ਸਾਹਿਬ, ਮੈਂ ਤੁਹਾਨੂੰ ਆਸ਼ਵਾਸਨ ਦਿੰਦੀ ਹੈ ਕਿ ਤੁਸੀਂ ਜਿਸ ਤਰ੍ਹਾਂ ਦੀ ਮੀਟ ਆਰਗੇਨਾਈਜ਼ ਕਰਦੇ ਹੋ, ਜਿਸ ਤਰ੍ਹਾਂ ਦਾ ਤੁਹਾਡਾ ਵਿਜ਼ਨ ਹੈ, ਸਾਡਾ ਸਹਿਯੋਗ ਪੂਰਾ ਤੁਹਾਡੇ ਨਾਲ ਹੈ ਹਮੇਸ਼ਾ। ਮੈਂ ਚਾਹੁੰਦੀ ਹਾਂ ਕਿ ਇਹ ਰਾਈਡਰਸ ਮੀਟ ਜਿਹੜੀ ਹੈ, ਇਹ ਹਰ ਸਾਲ ਇਸੇ ਤਰ੍ਹਾਂ ਬਠਿੰਡਾ ਦੇ ਵਿੱਚ, ਬਲਕਿ ਪੰਜਾਬ ਦੇ ਵਿੱਚ ਤੇ ਹਿੰਦੁਸਤਾਨ ਦੇ ਵਿੱਚ ਇਸ ਦੀਆਂ ਧੂਮਾਂ ਜਿਹੜੀਆਂ ਉਹ ਪੈਂਦੀਆਂ ਰਹਿਣ। ਤੁਹਾਡਾ ਸਾਰਿਆਂ ਦਾ ਬੜਾ ਧੰਨਵਾਦ। ਮਿਸਿਸ ਲਹਿਰੀ ਵੀ ਅੱਜ ਇਸ ਪ੍ਰੋਗਰਾਮ 'ਚ ਸ਼ਾਮਲ ਹੋਏ ਨੇ ਔਰ ਮੈਂ ਸਮਝਦੀ ਹਾਂ ਕਿ ਲਹਿਰੀ ਸਾਹਿਬ ਦੀ ਜਿਹੜੀ ਪੋਜ਼ਿਟਿਵ ਤਾਕਤ ਹੈ, ਉਹ ਅੱਜ ਇਸ ਦਾ ਕਾਰਨ ਸਾਡੇ ਨਾਲ ਖੜਾ ਹੈ। ਸੋ ਘਰੋਂ ਇੰਨੀ ਪੋਜ਼ਿਟਿਵਿਟੀ ਉਹਨਾਂ ਨੂੰ ਮਿਲਦੀ ਹੈ। ਮੈਂ ਇਹਨਾਂ ਨੂੰ ਵੀ ਬੜਾ ਧੰਨਵਾਦ ਕਰਦੀ ਹਾਂ। ਸਾਰਿਆਂ ਦਾ ਇਹਨਾਂ ਸ਼ਬਦਾਂ ਦੇ ਨਾਲ ਬੜਾ ਧੰਨਵਾਦ। ਜੈ ਹਿੰਦ। Thank you.